ਸਬਜ਼ੀ ਵਾਲੇ ਵੀਰ ਨੂੰ ਬੇਨਤੀ ਆ ਕਿ ਥੋੜ੍ਹਾ ਜਿਹਾ ਮੋਟਰਸਾਈਕਲ ਸਾਈਡ ਤੇ ਲਾ ਦੇ ਬਾਈ ਬਣ ਕੇ, ਖੜ੍ਹਾ ਕਰ ਦੇ, ਇੱਥੇ ਇਕੱਠ ਹੋ ਰਿਹਾ ਸਾਰਾ ਦਾ ਜੀ। ਹਾਂ। ਇਹ ਨਹੀਂ ਕਹਿਣਾ ਬਾਅਦ ਚ ਕਿ ਜੋਗੀ ਸਾਹਿਬ ਤੇ ਪੰਜ ਪੰਜ ਜੀਭਾਂ ਵਾਲੇ ਸੱਪ ਦੀ ਅਨਾਊਂਸਮੈਂਟ ਕਰੀ ਸੀ ਸਾਡੇ ਗੁਰਦੁਆਰਾ ਸਾਹਿਬ ਤੋਂ। ਮੈਂ ਇਹ ਵੀ ਗੱਲ ਕਹੀ ਆ ਗੁਰੂ ਘਰ 'ਚ, ਮੁੜ ਕੇ ਨਾ ਦਿਖਾਊਂਗਾ, ਕਿਸੇ ਤਰ੍ਹਾਂ 100 ਦਾ ਨੋਟ ਦੋਗੇ ਤਾਂ ਵੀ ਨਹੀਂ ਬਾਅਦ 'ਚ ਦਿਖਾਊਂਗਾ। ਨਾਗ ਇੱਕ ਵਾਰੀ ਨਿਕਲੂਗਾ, ਜਿਸ ਨਾਗ ਦੀ ਤੁਸੀਂ ਤਾਰੀਫ ਕਰਦੇ ਹੀ ਰਹਿ ਜਾਓਗੇ। ਜਿਹੜਾ ਆਪਣੀ ਸਰਧਾ ਤੇ ਭਾਵਨਾ ਨਾਲ ਦਰਸ਼ਨ ਕਰਕੇ ਜਾਊਗਾ, ਮੈਂ ਦਰਬਾਰ ਬੰਨੇ ਮਹਾਰਾਜ ਬੰਨੇ ਹੱਥ ਰੱਖ ਕੇ ਕਸਮ ਕਰਾਂ, ਉਹਦੀਆਂ ਮਨ ਦੀਆਂ ਮੁਰਾਦਾਂ ਹੀ ਪੂਰੀਆਂ ਹੋਣਗੀਆਂ, ਉਹ ਜਿਹਾ ਸੱਪ ਦਿਖਾਊਂਗਾ ਤੁਹਾਨੂੰ। ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਦੇਖੋਗੇ। ਹਾਂਜੀ ਬਾਬਾ ਜੀ, ਆਵਾਜ਼ ਆਈ?
ਦੇਖ ਰਿਹਾ।
ਕੰਨ ਲਾ ਕੇ ਦੇਖੀਂ।
ਥੋੜ੍ਹੀ ਥੋੜ੍ਹੀ ਆ ਰਹੀ ਬਾਬਾ।
ਥੋੜ੍ਹੀ ਥੋੜ੍ਹੀ ਆ ਰਹੀ ਹੈ। ਲੈ ਫਿਰ ਬੀਨ ਲਾ ਦੇਵਾਂ। ਹਾਂਜੀ ਬਾਬਾ ਜੀ, ਕਰਾਵਾਂ ਦਰਸ਼ਨ ਜੀ? ਹਾਂਜੀ, ਹੋ ਗਏ ਮਸਤ। ਲਓ ਮੇਰੇ ਵੀਰੋ ਭਰਾਵੋ, ਹੁਣ ਜਿਨ੍ਹਾਂ ਨੇ ਦਰਸ਼ਨ ਕਰਨੇ ਆ, ਮੇਰੇ ਮਾਤਾ ਨੇ, ਪਿਤਾ ਨੇ, ਮਾਵਾਂ ਨੇ, ਭੈਣਾਂ ਨੇ, ਬੇਟੀਆਂ ਨੇ, ਬੱਚੇ ਨੇ, ਬੁੱਢੇ ਨੇ, ਬਜ਼ੁਰਗ ਨੇ, ਆਪਣੇ ਪੀਰਖਾਨੇ ਕੋਲ ਦਿਖਾਇਆ ਜਾ ਰਿਹਾ, ਗੁਰਦੁਆਰੇ ਕੋਲੇ ਭਾਈ ਨਾਗ। 90 ਸਾਲ ਪੁਰਾਣਾ ਕਾਇਆ ਪਲਟ ਨਾਗ ਆ, ਬਾਹਰਲੇ ਦੇਸ਼ ਦਾ ਨਾਗ ਦਿਖਾਊਂਗਾ। ਅਜੇ ਹੁਣ ਕੱਢ ਰਿਹਾ ਮੈਂ ਬਾਹਰ। ਹੁਣ ਜਿਨ੍ਹਾਂ ਜਿਨ੍ਹਾਂ ਨੇ ਦਰਸ਼ਨ ਕਰਨੇ ਆ, ਭੱਜ ਕੇ ਛੇਤੀ ਛੇਤੀ ਆ ਕੇ ਦੇਖ ਸਕਦੇ ਆ। ਪਰ ਇੱਕ ਬੇਨਤੀ ਆ, ਜਿਹੜੇ ਮੇਰੇ ਬਗਲ ਖੜ੍ਹੇ ਆ, ਮੇਰੇ ਵੀਰ ਭਰਾ, ਧੀਆਂ ਬੇਟੀਆਂ ਬੰਦੇ ਖੜ੍ਹੇ ਆ, ਇੱਧਰਲੇ ਪਾਸੇ ਆ ਜਾਓ ਬੰਦੇ ਬੰਦੇ ਮੇਰੇ ਵੀਰੋ। ਇੱਧਰਲਾ ਤਾਂ ਆ ਜਾਓ ਮੇਰੇ ਵੀਰ ਬਣ ਕੇ। ਹਾਂ, ਉੱਧਰ ਗੁੱਡੀਆਂ ਨੂੰ ਖੜ੍ਹੇ ਰਹਿਣ ਦਿਓ ਭਾਈ। ਸਾਰੀ ਸੰਗਤ ਨੂੰ ਬੇਨਤੀ, ਹੱਥ ਜੋੜ ਕੇ, ਇੱਧਰਲੇ ਪਾਸੇ ਬੰਦੇ ਬੰਦੇ ਸਾਰੇ ਇੱਧਰਲੇ ਪਾਸੇ ਆ ਜਾਓ। ਹਾਂ, ਉੱਧਰ ਗੁੱਡੀਆਂ 'ਚ ਨਾ ਖੜੋ ਭਾਈ, ਇੱਧਰਲੇ ਪਾਸੇ ਆ ਜਾਓ ਸਾਰੇ ਬੰਦੇ। ਨਾਰਾਜ਼ ਨਾ ਹੋ ਜਾਓ, ਹੈ ਤੇ ਤੁਹਾਡਾ ਹੀ ਪਰਿਵਾਰ ਭਾਈ, ਆਪਣੇ ਪਰਿਵਾਰ ਆ ਸਾਰਾ, ਪਰ ਇੰਨੀ ਕੁ ਮਿਹਰਬਾਨੀ ਕਰੋ ਜ਼ਰੂਰ ਤੁਸੀਂ।
ਪੈਸੇ ਨਹੀਂ ਅਸੀਂ ਦੇਣੇ, ਮੈਂ ਤਾਂ ਆਖਿਆ ਰੁਪਈਏ ਦਾ 20 ਵੀ ਦਿਓ। ਹਾਂ, ਆ ਜਾਂਦੇ ਜਿਹੜੇ ਪਾਸੇ ਮਰਜ਼ੀ ਲੈ ਚੱਲੋ। ਉਹ ਭੈਣ, ਹੁੰਦਾ ਉਹਦੇ ਵੱਲ।
ਪੈਂਦਾ ਹੀ ਬਾਬੇ ਨੂੰ।
ਓਏ ਚਿੜੀ, ਕ੍ਰਿਸ ਗਿੱਲ ਲੱਗਦੀ ਭਲਾ।
ਹੁਣ ਵਿਖਾਉਣ ਲੱਗਾ ਬਾਹਰਲਾ ਹੈ।
ਆਹ ਤਾਂ ਕੁੰਝ ਤਾਰਦਾ ਪਿਆ ਹੋਵੇ।
ਹਾਂ।
ਮੂੰਹ ਉੱਤੇ ਗਲੇ ਕੋਲੇ ਜੇ ਖੜੀ ਹੈ।
ਹਾਂ, ਉੱਥੇ ਹੀ ਰਹਿ ਗਏ। ਚੱਕ ਲਿਆ। ਇੱਕ ਬੇਨਤੀ ਹੈ, ਸਾਰੀ ਸੰਗਤ ਆਈ ਹੈ। ਦੇਖੋ ਜੀ, ਮਾਵਾਂ ਵੀ ਬੈਠੀਆਂ, ਭੈਣਾਂ ਵੀ ਖੜੀਆਂ, ਥੋੜੇ ਥੋੜੇ ਜੀ, ਥੋੜੇ ਇੱਧਰ ਹੋ ਜਾ, ਮਾਰ ਦੇਖਣ ਦਿਓ ਕੁੜੀਆਂ ਨੂੰ। ਸਾਰੀ ਸੰਗਤ ਆਈ ਹੈ। ਪਹਿਲੀ ਗੱਲ ਇੱਕ ਬੇਨਤੀ ਕਰੂੰਗਾ, ਅਸੀਂ ਇੱਥੇ ਮੋਬਾਈਲ ਦੇ ਵਿੱਚ, ਕੋਈ ਗੱਲ ਨਹੀਂ ਬੀਬੀ ਜੀ, ਸਿੱਟ ਦੋ, ਸਿੱਟ ਦੋ। ਕੋਈ ਸੱਪ ਦੀ ਜਿੰਨੀ ਮਰਜ਼ੀ ਫੋਟੋ ਬਣਾ ਲਿਓ, ਪਰ ਮੋਬਾਈਲ ਦੇ ਵਿੱਚ ਭਾਈ ਇੱਕ ਗੱਲ ਹੈ, ਹੁਣ ਧਿਆਨ ਕਰਕੇ ਸੁਣਿਓ, ਮੋਬਾਈਲ ਦੇ ਵਿੱਚ ਮੇਰੇ ਮਾਤਾ ਪਿਤਾ ਵੀਰੋ ਵੀਡੀਓ ਨਹੀਂ ਬਣਾਣੀ ਪਈ, ਧੀਆਂ ਬੇਟੀਆਂ ਦੀ ਫੋਟੋ ਨਹੀਂ ਬਣਾਣੀ।
ਨਹੀਂ ਜੀ, ਉੱਧਰ ਤੇ ਬਣਾਉਂਦੇ ਹੀ ਨਹੀਂ।
ਨਾਰਾਜ਼ ਨਾ ਹੋ ਜਾਓ।
ਫੋਟੋ ਖਿੱਚ ਲਓ ਜਿੰਨੀ ਮਰਜ਼ੀ, ਜਦੋਂ ਇਹ ਬਾਟਾ ਨਿਕਲੂਗਾ।
ਸੁਣੋ ਮੇਰੀ ਗੱਲ। ਕੋ ਮੇਰੇ ਵੀਰੋ ਭਰਾਵੋ, ਕੋਈ ਮਾੜੀ ਗੱਲ ਤੇ ਨਹੀਂ ਕਹੀ ਜੀ?
ਨਹੀਂ, ਨਹੀਂ, ਇਹ
ਹੈ ਬੀਬੀਓ, ਕੋਈ ਮਾੜੀ ਗੱਲ ਤੇ ਨਹੀਂ ਕਹੀ ਸੱਪ ਦੀ? ਕਿਉਂ ਇਹ ਨਗਰ ਖੜਾ, ਇਹ ਧੀਆਂ ਬੇਟੀਆਂ ਖੜੀਆਂ, ਬੋਲੋ ਆਪਣੇ ਘਰਾਂ ਦੀਆਂ ਖੜੀਆਂ ਕਿ ਬਗਾਨੇ ਪਿੰਡ ਦੇ ਖੜੇ ਤੇ? ਹਾਂਜੀ, ਅੱਜ ਕੱਲ ਮੁੰਡੇ ਕੀ ਕਰਦੇ ਆ? ਫੋਟੋ ਬਣਾ ਲੈਂਦੇ, ਵੀਡੀਓ ਬਣਾ ਕੇ ਨੈਟਾਂ ਤੇ ਚੜਾਉਂਦੇ ਆ। ਬੋਲੋ, ਪਿੰਡ ਦੀ ਬੇਇੱਜ਼ਤੀ ਹੁੰਦੀ ਕਿ ਨਹੀਂ ਹੁੰਦੀ?
ਹੁੰਦੀ ਹੈ ਜੀ।
ਇਸੇ ਕਾਰਨ ਮੈਂ ਰੋਕਿਆ। ਸੱਪ ਦੀ ਜਿੰਨੀ ਮਰਜ਼ੀ ਬਣਾ ਲਿਓ।
ਵੀਰ ਨੂੰ ਪਤਾ ਨਹੀਂ ਨਾ।
ਠੀਕ ਹੈ ਨਾ? ਤੇ ਇਸ ਕਰਕੇ ਮੇਰੀ ਬੇਨਤੀ ਆ ਸਾਰੇ ਵੀਰਾਂ ਅੱਗੇ, ਇਹ ਹੁਣ ਸੁਣੋ, ਇਹ ਸੱਪ ਦੀ ਉਮਰ ਹੋਊਗੀ 90 ਸਾਲ ਪੁਰਾਣਾ। ਅੱਛਾ, ਇੱਕ ਮਿੰਟ, ਤੂੰ ਬੰਦ ਕਰ ਮੋਬਾਈਲ, ਬੰਦ ਕਰ।